ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਕਹਾਣੀ ਆਪਣੀ ਕਿ ਆਪਣੀ ਸੋਚ Branded ਰੱਖੋ, ਕੱਪੜੇ ਨਹੀਂ। ਇੱਕ ਡਾਕਟਰ ਸਾਹਿਬ ਆਪਣੇ ਹਸਪਤਾਲ ਵਿੱਚ ਭੱਜੇ ਆ ਰਹੇ ਸੀ। ਆਪਣੇ ਆਪਰੇਸ਼ਨ ਥੀਏਟਰ ਵੱਲ ਆਏ ਤਾਂ 5-6 ਲੋਕਾਂ ਨੇ ਘੇਰ ਲਿਆ ਤੇ ਕਹਿਣ ਲੱਗੇ, ਤੁਸੀਂ ਕਿਹੋ ਜਿਹੇ ਡਾਕਟਰ ਹੋ, ਟਾਈਮ ਤੇ ਨਹੀਂ ਆ ਸਕਦੇ? ਡਾਕਟਰ ਸਾਹਿਬ ਸਮਝ ਗਏ ਕਿ ਅੰਦਰ ਜੋ ਬੱਚਾ ਹੈ ਉਸ ਦੇ ਫੈਮਿਲੀ ਵਾਲੇ ਹਨ। ਬੱਚੇ ਦੇ ਘਰ ਵਾਲੇ ਅਜੇ ਵੀ ਬੋਲੀ ਜਾ ਰਹੇ ਸੀ, ਇਹਨਾਂ ਨੂੰ ਫਿਕਰ ਨਹੀਂ ਹੈਗਾ, ਆਪਦਾ ਬੱਚਾ ਹੁੰਦਾ ਤਾਂ ਇਹਨਾਂ ਨੂੰ ਪਤਾ ਲੱਗਦਾ ਇਹ ਉਹ। ਤਾਂ ਪਰ ਕੀ ਸੀਗਾ, ਡਾਕਟਰ ਸਾਹਿਬ ਨੇ ਕਿਹਾ ਸਾਨੂੰ ਹੋਰ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ। ਬਿਨਾਂ ਦੇਰੀ ਦੇ ਉਹ ਅੰਦਰ ਚਲੇ ਗਏ। ਇੱਕ ਘੰਟਾ ਅੰਦਰ ਰਹੇ, ਆਪਰੇਸ਼ਨ ਕੀਤਾ ਤੇ ਬਾਹਰ ਆਏ ਤਾਂ ਬੱਚੇ ਦੇ ਫੈਮਿਲੀ ਵਾਲੇ ਫਿਰ ਸਾਰੇ ਡਾਕਟਰ ਸਾਹਿਬ ਦੇ ਦੁਆਲੇ ਹੋ ਗਏ ਤੇ ਡਾਕਟਰ ਸਾਹਿਬ ਤੋਂ ਪੁੱਛਣ ਲੱਗੇ। ਤੇ ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਤੁਹਾਡਾ ਬੱਚਾ ਬਿਲਕੁਲ ਠੀਕ ਹੈ। ਤੇ ਫਿਰ ਘਰ ਵਾਲੇ ਪੁੱਛਣ ਲੱਗੇ, ਡਾਕਟਰ ਸਾਹਿਬ ਛੁੱਟੀ ਕਦੋਂ ਮਿਲੇਗੀ, ਕਦੋਂ ਘਰ ਲਿਜਾ ਸਕਦੇ ਹਾਂ? ਡਾਕਟਰ ਸਾਹਿਬ ਨੇ ਕਿਹਾ ਕਿ ਤੁਸੀਂ ਇਹ ਗੱਲਾਂ ਨਰਸ ਕੋਲੋਂ ਪੁੱਛ ਲੈਣਾ। ਇੰਨਾ ਕਹਿ ਕੇ ਡਾਕਟਰ ਸਾਹਿਬ ਉਸੇ ਤੇਜ਼ੀ ਨਾਲ ਵਾਪਸ ਚਲੇ ਗਏ। ਫਿਰ ਕੀ ਸੀ, ਘਰ ਵਾਲੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੇ, ਕਿੰਨਾ ਘਮੰਡੀ ਡਾਕਟਰ ਹੈ, ਹਸਪਤਾਲ ਕੀ ਬਣਾ ਲਿਆ, ਕਿਸੇ ਦੀ ਗੱਲ ਹੀ ਨਹੀਂ ਸੁਣਦਾ, ਇਹ ਵੋ। ਨਰਸ ਬਾਹਰ ਆਈ, ਉਸ ਨੂੰ ਪੁੱਛਣ ਲੱਗੇ, ਮੈਡਮ ਪਹਿਲਾਂ ਇਹ ਦੱਸੋ ਕਿ ਡਾਕਟਰ ਇੰਨਾ ਘਮੰਡੀ ਕਿਉਂ ਹੈ, ਸਿੱਧੇ ਮੂੰਹ ਕਿਸੇ ਨਾਲ ਗੱਲ ਹੀ ਨਹੀਂ ਕਰਦਾ। ਨਰਸ ਨੇ ਕਿਹਾ ਕਿ ਮੇਰੀ ਗੱਲ ਤਾਂ ਸੁਣੋ, ਫੇਰ ਬੋਲਣਾ। ਪਤਾ ਕੀ ਹੈ, ਅੱਜ ਸਵੇਰੇ ਨਾ ਕਿਸੇ ਸੜਕ ਹਾਦਸੇ ਦੇ ਵਿੱਚ ਇਹਨਾਂ ਦੇ ਬੇਟੇ ਦੀ ਡੈਥ ਹੋ ਗਈ, ਪਰ ਅਸੀਂ ਜਦੋਂ ਫੋਨ ਕੀਤਾ ਕਿ ਇੱਕ ਬੱਚੇ ਦਾ ਆਪਰੇਸ਼ਨ ਕਰਨਾ, ਉਹ ਜ਼ਿੰਦਗੀ ਤੇ ਮੌਤ ਨਾਲ ਲੜ ਰਿਹਾ, ਤਾਂ ਡਾਕਟਰ ਸਾਹਿਬ ਬਿਨਾਂ ਕੁਝ ਕਹੇ ਸਿੱਧੇ ਹਸਪਤਾਲ ਆ ਗਏ, ਬੱਚੇ ਦਾ ਆਪਰੇਸ਼ਨ ਕਰਕੇ ਉਸ ਦੀ ਜ਼ਿੰਦਗੀ ਬਚਾ ਲਈ। ਪਰ ਜਲਦੀ ਇਸ ਕਰਕੇ ਗਏ ਕਿਉਂਕਿ ਉਹਨਾਂ ਨੇ ਜਾ ਕੇ ਆਪਣੇ ਬੱਚੇ ਦਾ ਸੰਸਕਾਰ ਕਰਨਾ ਹੈ। ਸਿੱਖਿਆ ਇਸ ਤੋਂ ਕੀ ਮਿਲਦੀ ਆਪਾਂ ਨੂੰ ਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਸਾਹਮਣੇ ਵਾਲੇ ਦੀ ਪਰਿਸਥਿਤੀ ਜਾਂ ਹਾਲਾਤ ਜਾਣਨ ਤੋਂ ਬਿਨਾਂ ਹੀ ਉਸ 'ਤੇ ਰਿਐਕਟ ਕਰ ਦਿੰਦੇ ਹਾਂ। ਅਸੀਂ ਬਹੁਤ ਜਲਦੀ ਰਿਐਕਟ ਕਰ ਦਿੰਦੇ ਹਾਂ। ਜਦੋਂ ਸਾਨੂੰ ਉਹਨਾਂ ਦੇ ਹਾਲਾਤ ਬਾਰੇ ਪਤਾ ਲੱਗਦਾ ਤਾਂ ਸਾਨੂੰ ਪਛਤਾਵਾ ਵੀ ਬਹੁਤ ਹੁੰਦਾ। ਕਈ ਵਾਰੀ ਕੀ ਹੁੰਦਾ, ਇਸੇ ਗਲਤਫਹਿਮੀ ਵਿੱਚ ਹੀ ਅਸੀਂ ਆਪਣੇ ਰਿਸ਼ਤੇ, ਦੋਸਤਾਂ ਤੇ ਬਹੁਤ ਕੁਝ ਗਵਾ ਬੈਠਦੇ ਹਾਂ। ਸੋ ਜਿਹੜਾ ਹਰ ਕੰਮ ਹੈ ਜਾਂ ਆਪਣੀ ਸੋਚ ਹੈ, ਉਹ ਸਾਨੂੰ Branded ਰੱਖਣੀ ਚਾਹੀਦੀ ਹੈ, ਨਾ ਕਿ ਸਾਨੂੰ ਕੱਪੜੇ Branded ਪਾ ਕੇ ਦਿਖਾਉਣੇ ਚਾਹੀਦੇ। ਆਪਣੀ ਸੋਚ Branded ਬਣਾ ਕੇ ਸਾਨੂੰ ਵਿਖਾਉਣਾ ਚਾਹੀਦਾ, ਨਾ ਕਿ ਕੱਪੜੇ। ਆਪਣੀ ਸੋਚ ਹਮੇਸ਼ਾ Branded ਬਣਾਓ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਪਸੰਦ ਆਵੇ ਕਹਾਣੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਦੋਸਤੋ।